ਮੇਰੇ ਵੀਰ ਭਗਤ ਸਿੰਘ ਸ਼ੇਰਾ ਵੇ, ਨਾਂ ਲੈਂਦੀ ਦੁਨੀਆ ਤੇਰਾ ਵੇ, ਪਰ ਸੋਚ ਤੇ ਖੜਦੀ ਨਾ। ਸੋਹਣਿਆ ਵੇ ਤੇਰਾ ਲਿਖਿਆ ਪੜ੍ਹਦੀ ਨਾ, ਸੋਹਣਿਆ ਵੇ ਤੇਰਾ ਲਿਖਿਆ ਪੜ੍ਹਦੀ ਨਾ।
ਵਾਹ, ਵਾਹ, ਵਾਹ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਆਵਾਜ਼। ਅੱਜ ਮੇਰੀ ਭੈਣ ਮਸ਼ਹੂਰ ਸਿੰਗਰ ਮੀਨੂ ਸਿੰਘ ਜੀ ਅੱਜ ਸਾਡੇ ਕੋਲੇ ਇੱਥੇ ਲੰਘ ਰਹੇ ਸੀਗੇ ਤੇ ਇਹ ਮਿਲਣ ਆਈ ਹੈ ਮੈਨੂੰ ਸਪੈਸ਼ਲ, ਤੇ ਬਹੁਤ ਹੀ ਇਹਨਾਂ ਦੀ ਪਿਆਰੀ ਆਵਾਜ਼ ਆ। ਤੇ ਸਾਰਿਆਂ ਜਣੇ ਨੇ ਦੇਖੋ ਤੁਸੀਂ ਇਹਨਾਂ ਦੇ ਗਾਣਾ ਸੁਣਿਆ ਹੋਇਆ, ਹੋਰ ਵੀ ਕਾਫੀ ਇਹਨਾਂ ਦੇ ਗਾਣੇ ਆਏ ਨੇ ਜਿਹੜੇ ਬਹੁਤ ਹੀ ਮਸ਼ਹੂਰ ਨੇ ਤੇ ਬਹੁਤ ਪਿਆਰੀ ਆਵਾਜ਼ ਆ। ਮੈਂ ਚਾਹੁੰਦੀ ਹਾਂ ਵੀ ਤੁਸੀਂ ਬਹੁਤ ਮਤਲਬ ਤਰੱਕੀ ਕਰੋ ਤੇ ਹੋਰ ਵੀ ਤੁਹਾਡੇ ਗਾਣੇ ਮਤਲਬ ਆਉਣੇ ਚਾਹੀਦੇ ਨੇਗੇ।
Thank you.
ਤੁਸੀਂ ਥੋੜਾ ਗੈਪ ਪਾ ਦਿੰਦੇ ਹੋ, ਇਹ ਤੁਹਾਨੂੰ ਪਾਉਣਾ ਨਹੀਂ ਚਾਹੀਦਾ।
ਨਹੀਂ ਜੀ, ਹੁਣ ਸਤਿ ਸ਼੍ਰੀ ਅਕਾਲ ਜੀ, ਮੈਂ ਮੀਨੂ ਸਿੰਘ। ਅੱਜ ਅਸੀਂ ਆਏ ਸੀ ਭੈਣ Karmjeet ਕੌਰ ਕੋਲੇ ਸਮਾਉਂ ਜੀ। ਸੋ ਬਹੁਤ ਅੱਛਾ ਲੱਗਿਆ ਇਹਨਾਂ ਨੂੰ ਮਿਲ ਕੇ। ਬਹੁਤ ਅੱਛੇ ਲੇਖਕਕਾਰ ਨੇ ਔਰ ਉਸ ਤੋਂ ਵੀ ਅੱਛੇ ਇਨਸਾਨ ਨੇ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਦੀਦੀ ਤੁਹਾਨੂੰ ਮਿਲ ਕੇ।
ਮੈਨੂੰ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਮੇਰੀ ਭੈਣ ਦੀ ਆਵਾਜ਼ ਹੀ ਇੰਨੀ ਸੁਰੀਲੀ ਆ ਕਿ ਮੈਥੋਂ ਰਿਹਾ ਨਹੀਂ ਗਿਆ। ਮੈਂ ਇਹਨਾਂ ਨੂੰ ਇੱਕ ਗਾਣਾ ਤਾਂ ਇਹਨਾਂ ਨੇ ਆਪਣੇ ਆਪ ਸੁਣਾਤਾ, ਪਰ ਮੈਂ ਹੁਣ ਦੂਜਾ ਗਾਣਾ ਚਾਹੁੰਦੀ ਹਾਂ ਵੀ ਇੱਕ ਹੋਰ ਤੁਹਾਡਾ ਇੱਕ ਬਹੁਤ ਫੇਮਸ ਗਾਣਾ ਸੀ ਸ਼ਾਇਦ ਸੌਰੀ।
ਹਾਂਜੀ,
ਤੇ ਉਹਦੇ ਬੋਲ ਮੈਨੂੰ ਜ਼ਰੂਰ ਤੁਸੀਂ ਇੱਕ ਦੋ ਸੁਣਾਓ। ਤੇ ਮੈਨੂੰ ਬਹੁਤ ਵਧੀਆ ਲੱਗਦੀ ਹੈ ਤੁਹਾਡੀ ਆਵਾਜ਼, ਸੁਣਾਓ ਫਿਰ। ਅੱਜ ਮੈਂ ਲਾਹਾ ਲੈ ਲਾਂ, ਮੈਂ ਆਖਿਆ ਵੀ ਹਨਾ ਆਏ ਨੇਗੇ, ਜਾਣ ਨਹੀਂ ਦੇਣਾ ਏਦਾਂ ਇਹਨਾਂ ਨੂੰ।
ਹਰ ਵੇਲੇ ਆਕੜਾਂ 'ਚ ਰਹਿਣ ਵਾਲਿਆ, ਕਦੀ ਗੌਰ ਤੂੰ ਕਰੀਂ, ਮੇਰਾ ਵੀ ਤਾਂ ਦਿਲ ਹੋਣਾ ਬਹੁਤ ਦੁਖਦਾ, ਤਾਂ ਵੀ ਜਾਨੀ ਆਂ ਜਰੀ। ਵਾਹ। ਹਰ ਇੱਕ ਤੇਰੀ ਮੈਂ ਤੇ ਗੱਲ ਵੈਰੀਆ, ਹੱਸ ਸਹਿਣ ਵਾਲੀ ਸੀ, ਹਾਂ ਸਹਿਣ ਵਾਲੀ ਸੀ। ਹੁਣ ਵੱਖ ਹੋਏ ਤਾਂ ਤੂੰ ਬਹਿ ਕੇ ਸੋਚ ਲਈਂ, ਤੇਰੀ ਗਲਤੀ ਤੇ ਮੈਂ ਸੌਰੀ ਕਹਿਣ ਵਾਲੀ ਸੀ। ਹੁਣ ਵੱਖ ਹੋਏ ਤਾਂ ਤੂੰ ਬਹਿ ਕੇ ਸੋਚ ਲਈਂ, ਤੇਰੀ ਗਲਤੀ ਤੇ ਮੈਂ ਸੌਰੀ ਕਹਿਣ ਵਾਲੀ ਸੀ।
ਵਾਹ ਜੀ, ਵਾਹ ਜੀ, ਵਾਹ ਜੀ। ਬਹੁਤ ਬਹੁਤ ਪਿਆਰੀ ਆਵਾਜ਼ ਆ ਤੇ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਇਹ ਜਿਹੇ ਸਿੰਗਰਾਂ ਨੂੰ। ਦੇਖੋ ਆਪਾਂ ਐਵੇਂ ਹਨਾ, ਇੰਨੇ ਨੇ ਮਤਲਬ ਸਿੰਗਰ ਤਾਂ ਬਹੁਤ ਨੇਗੇ, ਪਰ ਇਹ ਜਿਹੀ ਜਿਹੜੀ ਆਵਾਜ਼ ਹੁੰਦੀ ਆ, ਇੱਕ ਅਨੋਖੀ ਵੱਖਰੀ ਆਵਾਜ਼, ਉਹਨੂੰ ਸਪੋਰਟ ਕਰਨਾ ਚਾਹੀਦਾ। ਦੇਖੋ ਕਿੰਨੀ ਪਿਆਰੀ ਆਵਾਜ਼ ਆ ਮੇਰੀ ਭੈਣ ਦੀ, ਦੱਬ ਕੇ ਸਪੋਰਟ ਕਰਿਓ ਸਾਰੇ ਜਾਣੇ।
Thank you so much, thank you.
ਹਾਂ।